ਲੁਧਿਆਣੇ ਵਿਖੇ ਇੱਕ ਵਪਾਰੀ ਨੇ ਕੀਤੀ ਪ੍ਰੈੱਸ ਕਾਨਫਰੰਸ, ਮਾਣਯੋਗ ਅਦਾਲਤ ਕੋਲੋਂ ਲਗਾਈ ਇਨਸਾਫ਼ ਦੀ ਗੁਹਾਰ। ਤੁਸੀਂ ਵੀ ਦੇਖੋ ਕੀ ਬੋਲੇ ਵਪਾਰੀ ਰਾਜਨਦੀਪ ਸਿੰਘ ਅਰੋੜਾ ਅਤੇ ਉਹਨਾਂ ਦੇ ਵਕੀਲ ਐਡਵੋਕੇਟ ਰਵਿੰਦਰ ਅਰੋੜਾ। ਤੁਸੀਂ ਦੇਖ ਰਹੇ ਹੋ ਲੁਧਿਆਣੇ ਤੋਂ ਪੱਤਰਕਾਰ ਟਿੰਕੂ ਭਾਟੀਆ ਦੀ ਖਾਸ ਰਿਪੋਰਟ।
ਜਿਹੜੀ ਕੋਰਟ ਵਾਲੀ ਹੋਵੇ।
ਮਾੜਾ ਬੋਲ ਕੇ ਦੱਸ।
ਮਾੜਾ ਬਰੀਫ ਕਰ ਦਿਓ ਉੱਤੇ।
ਮਾੜਾ ਬਰੀਫ ਕਰ ਦਿਓ।
ਆਹ ਦੇਖੋ ਜੀ, ਆਹ ਚੈੱਕ ਹੈਗੇ ਨੇ ਮੇਰੇ ਕੋਲ, ਚੈੱਕ ਦੀਆਂ ਫੋਟੋ ਕਾਪੀ ਹੈ, H D F C bank ਦੇ ਚੈੱਕ ਹੈ, ਜਿਨ੍ਹਾਂ ਦੇ ਉੱਤੇ ਮੇਰੇ ਦਸਤਖਤ ਜਾਲੀ ਕੀਤੇ ਹੋਏ ਹੈ। ਇਹ ਮੇਰੇ ਦਸਤਖਤ ਨਹੀਂ ਹੈਗੇ ਤੇ ਇਹਨਾਂ ਨੇ ਇਹ ਕਿਹਾ ਕਿ ਇਹ ਦਸਤਖਤ ਇਹਨੇ ਆਪ ਹੀ ਕੀਤੇ ਹੋਏ ਹੈ। ਤੁਸੀਂ ਜਿੱਥੇ ਮਰਜ਼ੀ ਜਾ ਕੇ ਇਹਨੂੰ ਦਿਖਾ ਸਕਦੇ ਹੋ ਔਰ ਅਸੀਂ ਇਹਦੀ ਸਾਈਨ ਦੇ ਲਈ ਪੁਸ਼ਟੀਕਰਨ ਨੂੰ ਭੇਜਿਆ ਵੀ ਹੋਇਆ।
ਜੀ ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਕਸਦ ਹੈ ਜੀ ਪ੍ਰੈਸ ਕਾਨਫਰੰਸ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਨਦੀਪ ਸਿੰਘ, ਮੇਰੀ ਫਰਮ ਆਰ ਏ ਟਰੇਡਰ ਹੈ ਤੇ ਮੇਰੇ ਵੱਡੇ ਭਾਈ ਸਾਹਿਬ ਦੋ ਨੇ, ਉਹ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਆ। ਇਸ ਵੇਲੇ ਮੈਨੂੰ ਉਹ ਮਾਲ ਨਹੀਂ ਆਪਣਾ ਵੇਚਣ ਦੇ ਰਹੇ। ਉਹ ਆਪਣੀਆਂ ਤਾਂ ਦੁਕਾਨਾਂ 'ਤੇ ਕੰਮ ਕਰ ਰਹੇ, ਜਦ ਕਿ ਉਹ ਦੁਕਾਨਾਂ ਦੇ ਵਿੱਚ ਹਿੱਸੇਦਾਰੀ ਮੇਰੀ ਵੀ, ਉਹ ਦੁਕਾਨਾਂ ਮੇਰੇ ਨਾਮ ਹੈ, ਉਹਦੇ ਬਾਵਜੂਦ ਵੀ ਉਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ। ਜੇ ਮੈਂ ਬਾਜ਼ਾਰ 'ਚ ਮਾਲ ਵੇਚਣ ਜਾਂਦਾ ਤੇ ਉਹ ਮਾਲ ਨਹੀਂ ਵੇਚਣ ਦਿੰਦੇ ਲੋਕਾਂ ਨੂੰ। ਉਹਨਾਂ ਨੇ ਗਲਤ ਮੈਸੇਜ ਸਾਰਿਆਂ ਦੇ ਮੋਬਾਈਲ 'ਤੇ, ਗਰੁੱਪਾਂ ਦੇ ਵਿੱਚ ਉਹਨਾਂ ਨੇ ਗਲਤ ਮੈਸੇਜ ਪਾਇਆ ਹੋਇਆ ਕਿ ਇਹਦੇ ਤੋਂ ਕੋਈ ਵੀ ਮਾਲ ਨਾ ਲਵੇ, ਇਹ ਸਾਡਾ ਮਾਲ ਹੈ ਜਾਂ ਜੋ ਕੁਝ ਵੀ ਹੈ। ਮੈਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ।
ਕਿੰਨੀ ਦੇਰ ਤੋਂ ਇਹ ਜਿਹੜਾ ਡਿਸਪਿਊਟ ਹੈ ਚੱਲਦਾ ਪਿਆ ਆਪਸ ਵਿੱਚ?
ਇਹ ਤਕਰੀਬਨ ਦੋ ਸਾਲ ਹੋ ਗਏ ਹੈ।
ਜੀ, ਤੇ ਕੀ ਮ- ਮੰਗ ਕੀ ਕਰਦੇ ਹੋ ਔਰ ਕਿਸ ਤਰ੍ਹਾਂ ਤੁਹਾਨੂੰ ਹਰਾਸ ਕੀਤਾ ਜਾ ਰਿਹਾ?
ਮੈਨੂੰ ਇਹ ਹਰਾਸ ਕੀਤਾ ਜਾ ਰਿਹਾ, ਇੱਕ ਤਾਂ ਮੈਂ ਕਿਸੇ ਦੇ ਅੱਗੇ ਜਾ ਕੇ ਮਾਲ ਨਹੀਂ ਵੇਚ ਸਕਦਾ। ਅਗਰ ਕਿਸੇ ਨੂੰ ਮਾਲ ਦੇਣਾ ਤੇ ਹਰ ਕੋਈ ਬੰਦਾ ਮੈਨੂੰ ਕਹਿੰਦਾ ਜੀ ਸਾਨੂੰ ਤੇਰੇ ਭਰਾਵਾਂ ਤੋਂ ਬਹੁਤ ਡਰ ਲੱਗਦਾ, ਉਹ ਸਾਡੇ ਤੇ ਕੁਛ ਨਾ ਕੁਛ ਐਕਸ਼ਨ ਲੈ ਲੈਣਗੇ ਜਾਂ ਮਾਰ ਕੁਟਾਈ ਕਰਨਗੇ। ਤੇ ਦੂਸਰੀ ਗੱਲ ਹੈ, ਮੈਨੂੰ ਇਨਸਾਫ ਦਿੱਤਾ ਜਾਵੇ ਤੇ ਮੈਂ ਇਹੀ ਚਾਹੁੰਦਾ ਕਿ ਮੈਂ ਮਾਲ ਵੇਚਾਂ।
ਜੀ
ਮੈਂ ਮਾਲ ਨਹੀਂ ਵੇਚਾਂਗਾ ਤੇ ਮੈਂ ਹੋਰ ਕੀ ਕਰਾਂਗਾ? ਮੈਂ ਵੀ ਆਪਣੇ ਬੱਚਿਆਂ ਨੂੰ ਤੇ ਪਰਿਵਾਰ ਨੂੰ ਪਾਲਣਾ, ਹੋਰ ਭੁੱਖੇ ਤਾਂ ਮਰਨਾ ਕੋਈ ਨਹੀਂ। ਕਿਸੇ ਜਗ੍ਹਾ ਤੇ ਪੂਰੇ ਛੇ ਮਹੀਨੇ ਹੋ ਗਏ ਮਾਲ ਨਹੀਂ ਵੇਚਣ ਦਿੱਤਾ ਜਾ ਰਿਹਾ।
ਜੀ, ਤੇ ਸਰ ਕੀ ਮੰਗ ਕਰਦੇ ਹੋ? ਕੋਈ ਅ, ਵੱਡੇ ਅਫਸਰ ਨੂੰ ਇਸ ਸੰਬੰਧੀ ਤੁਸੀਂ ਮੁਲਾਕਾਤ ਕੀਤੀ, ਮਿਲੇ, ਕੋਈ ਗੱਲਬਾਤ ਹੋਈ?
ਮੈਂ ਸਾਰਿਆਂ ਨੂੰ ਮਿਲਿਆ ਜੀ, ਮੇਰਾ ਕੋਰਟ ਦੇ ਵਿੱਚ ਕੇਸ ਵੀ ਚੱਲਦਾ ਪਿਆ ਉਹਨਾਂ ਦੇ ਨਾਲ। ਉਹਨਾਂ ਨੇ ਉਲਟਾ ਕੀ ਮੇਰੇ ਚੈੱਕ ਚੋਰੀ ਕਰਕੇ ਮੇਰੇ ਸਾਈਨ ਜ ਨਕਲੀ ਕੀਤੇ ਹੈ ਔਰ ਮੇਰੇ ਐਡਰੈਸ ਪ੍ਰੂਫ ਵੀ ਸਾਰੇ ਚੇਂਜ ਕੀਤੇ ਗਏ ਹੈ।
ਜੀ
ਉਹਨਾਂ ਦੇ ਖਿਲਾਫ ਕੋਰਟ ਦੇ ਵਿੱਚ ਕਾਰਵਾਈ ਚੱਲਦੀ ਪਈ ਹੈ।
ਜੀ, ਤੇ ਕੋਈ ਹੋਰ ਕੰਪਲੇਂਟ ਕੋਈ ਦਿੱਤੀ ਤੁਸੀਂ ਪੁਲਿਸ ਕਮਿਸ਼ਨਰ ਨੂੰ ਲੁਧਿਆਣਾ ਨੂੰ ਜਾਂ ਕਿਤੇ ਹੋਰ?
ਮੈਂ ਇਸ ਦੇ ਰਿਗਾਰਡਿੰਗ ਪੁਲਿਸ ਕਮਿਸ਼ਨਰ ਨੂੰ ਦਿੱਤੀ ਸੀਗੀ, ਕੰਪਲੇਂਟ ਵੀ ਦਿੱਤੀ ਹੈ ਤੇ ਮੈਂ ਹੋਰਾਂ ਅੱਗੇ ਵੀ ਪੇਸ਼ ਹੋਇਆ ਵਾਂ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ, ਮਗਰ ਹਜੇ ਤੱਕ ਕੁਝ ਹੋ ਨਹੀਂ ਰਿਹਾ।
ਜੀ ਜੀ
ਹੁਣ ਹੀ ਸਰਦੀ ਦਾ ਸੀਜ਼ਨ ਹੈ, ਅੱਗੋਂ ਕੰਮ ਕਦੋਂ ਕਰਾਂਗਾ?
ਜੀ
ਜੇ ਮਾਲ ਹੁਣ ਨਾ ਵੇਚਿਆ ਤੇ ਮਾਲ ਤਾਂ ਪਿਆ ਸਾਰਾ ਖਰਾਬ ਹੋ ਜਾਣਾ, ਮਾਲ ਤਾਂ ਵਿਕਣਾ ਨਹੀਂ ਹੈਗਾ।
ਜੀ, ਤੇ ਕੋਈ ਐਫ ਆਈ ਆਰ ਵੀ ਤੁਸੀਂ ਜ਼ਿਕਰ ਕਰ ਰਹੇ ਸੀ ਔਨ ਕੈਮਰਾ, ਆਫ ਕੈਮਰਾ, ਕਿ ਕੋਈ ਐਫ ਆਈ ਆਰ ਵੀ ਹੋਈ ਹੈ, ਉਹ ਕੀ ਐਫ ਆਈ ਆਰ?
ਦੱਸੋ।
ਦਿਖਾਈਏ।
ਕਦੋਂ ਦੀ ਕਦੋਂ ਦੀ ਹੈਗੀ ਸਰ?
ਇਸੇ ਸਾਲ ਦੀ ਹੈ ਜੀ। ਮੈਂ ਐਡਵੋਕੇਟ ਰਵਿੰਦਰ ਸਿੰਘ। ਇਹ F I R division number ਦੋ ਦੇ ਵਿੱਚ ਇੱਕ ਸੌ ਉੱਨੀ ਨੰਬਰ ਐਫ ਆਈ ਆਰ ਨੌ ਦਸ ਦੋ ਹਜ਼ਾਰ ਪੱਚੀ, ਜਿਹੜੇ ਕਿ ਇਹਨਾਂ ਨੇ ਇਹਨਾਂ ਦੇ ਚੈੱਕ ਚੋਰੀ ਕਰਕੇ, ਸਾਈਨ ਆਪ ਕਰਕੇ ਬੈਂਕ ਦੇ ਵਿੱਚੋਂ ਵੱਡੀਆਂ ਵੱਡੀਆਂ ਟ੍ਰਾਂਜੈਕਸ਼ਨਾਂ ਕੀਤੀਆਂ ਨੇ ਅਤੇ ਉਲਟਾ ਨਾਮ ਇਹਨਾਂ 'ਤੇ ਲਾ ਰਹੇ ਸੀ। ਜਿਵੇਂ ਕਿ ਇਹਨਾਂ ਨੇ, ਰਾਜਨਦੀਪ ਜੀ ਨੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇਹਨਾਂ ਨੂੰ ਮਾਲ ਜਿਹੜਾ ਹੈ ਵੇਚਣ ਵਾਸਤੇ, ਜਿਵੇਂ ਆ ਫੈਕਟਰੀ ਵਿੱਚ ਇਹ ਬੈਠੇ ਨੇ, ਮਾਲ ਬਣਾਉਂਦੇ ਨੇ, ਜਿੱਥੇ ਵੀ ਮਾਲ ਭੇਜਣਾ ਭੇਜਦੇ ਆ, ਉੱਥੇ ਦੀ ਜਿਹੜੀ ਪਾਰਟੀ ਹੈ ਉਹਨਾਂ ਨੂੰ ਉਹ ਫੋਨ ਕਰਕੇ ਜਾਂ ਆਪਣਾ ਕੋਈ ਬੰਦਾ ਭੇਜ ਕੇ ਝੂਠਾ ਇਲਜ਼ਾਮ ਲਵਾ ਕੇ ਇਹਨਾਂ ਦਾ ਮਾਲ ਨਹੀਂ ਵਿਕਣ ਦੇ ਰਹੇ। ਖੁਦ ਇਸ ਟਾਈਮ ਉਹ ਦੁਕਾਨਾਂ 'ਤੇ ਰਿਟੇਲ 'ਚ ਸੇਲ ਕਰ ਰਹੇ ਨੇ ਅਤੇ ਹੁਣ ਇਹਨਾਂ ਨੇ ਵੀ ਬੱਚੇ ਪਾਲਣੇ ਨੇ, ਇਹ ਭੁੱਖੇ ਥੋੜ੍ਹੀ ਮਰਨਗੇ। ਇਹਨਾਂ ਨਾਲ ਤੁਹਾਡੀ ਮੀਡੀਆ ਦੇ ਰਾਹੀਂ ਅਸੀਂ ਇਹੀ ਮਾਰਕੀਟ ਵਿੱਚ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹ ਆਪਣਾ ਮਾਲ ਬਣਾ ਕੇ ਵੇਚਦੇ ਨੇ, ਇਹਨਾਂ 'ਤੇ ਕੋਈ ਉਹ ਚੋਰੀ ਦਾ ਇਲਜ਼ਾਮ ਲਾਉਂਦੇ ਨੇ, ਜਦਕਿ ਖੁਦ ਇਹਨਾਂ ਦੀ ਫੈਕਟਰੀ ਆ, ਆਪ ਬਣਾ ਕੇ ਆਪ ਵੇਚਣਾ ਚਾਹੁੰਦੇ ਆ, ਚੰਗੀ ਤਰ੍ਹਾਂ ਕੰਮ ਕਰਨਾ ਚਾਹੁੰਦੇ ਆ, ਬਟ ਉਹ ਕਰਨ ਨਹੀਂ ਦੇ ਰਹੇ, ਧੱਕੇਸ਼ਾਹੀ ਚੱਲਦੀ ਇਹਨਾਂ ਨਾਲ।
ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਕੋਰਟ ਵੱਲੋਂ ਇਨਸਾਫ ਤਾਂ ਚਲੋ ਜੋ ਕੋਰਟ
ਬਿਲਕੁਲ ਸਰ, ਅਸੀਂ ਇਸ ਬਾਬਤ ਕੋਰਟ ਵਿੱਚ ਇੱਕ ਸਿਵਲ ਸੂਟ ਵੀ ਲਾਇਆ ਹੋਇਆ, ਉਹਦੇ ਵਿੱਚ ਵੀ ਉਹ ਪੇਸ਼ ਹੋਏ, ਉਹਨਾਂ ਨੂੰ ਜਾਣਕਾਰੀ ਹੈ ਪੂਰੀ।
ਜੀ
ਜੋ ਮਾਨਯੋਗ ਅਦਾਲਤ ਜੋ ਵੀ ਫੈਸਲਾ ਕਰੂਗੀ, ਸਾਨੂੰ ਉਹ ਮਨਜ਼ੂਰ ਹੈ।
ਜੀ
ਇਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੈ, ਇਹਦਾ ਹਜੇ ਚਲਾਨ ਪੇਸ਼ ਹੋਏਗਾ, ਗਵਾਹੀਆਂ ਹੋਣਗੀਆਂ, ਇਹਦਾ ਵੀ ਜੋ ਫੈਸਲਾ ਹੋਊਗਾ ਸਾਨੂੰ ਮਨਜ਼ੂਰ ਹੈ। ਬਟ ਗੱਲ ਹੁਣ ਦੀ ਇਹ ਹੈ ਜੀ, ਮਾਰਕੀਟ ਵਿੱਚ ਹੁਣ ਜੇ ਕੰਮ ਨਹੀਂ ਕਰਨਗੇ ਤਾਂ ਇਹ ਕਿੱਦਾਂ ਜੀਣਗੇ? ਇਹਨਾਂ ਨੇ ਵੀ ਬੱਚੇ ਪਾਲਣੇ, ਪਰਿਵਾਰ ਪਾਲਣਾ। ਉਲਟਾ ਘਰ ਵਿੱਚ ਵੀ ਜੋ ਇਹਨਾਂ ਨੇ ਮੈਨੂੰ ਦੱਸਿਆ ਵਾ, ਘਰ ਵਿੱਚ ਵੀ ਇਹਨਾਂ ਨੂੰ ਪਰੇਸ਼ਾਨ ਕਰਦੇ ਆ ਮਾਨਸਿਕ ਤੌਰ 'ਤੇ।
ਤੇ ਸਰ, ਅ, ਕੰਮ ਕਿਸ ਚੀਜ਼ ਦਾ ਆਪਣਾ ਜੀ?
ਮੇਰਾ ਸ਼ਾਲਾਂ ਦਾ ਕੰਮ ਹੈ ਜੀ।
ਜੀ
ਅਸੀਂ ਸ਼ਾਲ ਅਤੇ ਸਟੋਲ ਬਣਾਉਂਦੇ ਹਾਂ, ਜੋ ਕਿ ਸਰਦੀਆਂ ਦੇ ਵਿੱਚ ਹੀ ਵਿਕਦਾ ਹੈ, ਅਤੇ ਮੈਂ ਸਾਰਾ ਮਾਲ ਬਣਾ ਕੇ ਅੰਦਰ ਰੱਖਿਆ।
ਜੀ
ਮਿਹਨਤ ਦੇ ਨਾਲ ਮਾਲ ਬਣਾਇਆ ਅਤੇ ਮਾਲ ਵੇਚਾਂਗਾ ਨਹੀਂ ਤਾਂ ਅੱਗੋਂ ਕੀ ਕਰਾਂਗਾ?
ਜੀ
ਅੱਗੋਂ ਤਾਂ ਗਰਮੀਆਂ ਆ ਗਈਆਂ, ਮਾਲ ਨਹੀਂ ਵਿਕਣਾ। ਅਤੇ ਮੇਰੇ ਨਾਲ ਹਰ ਤਰੀਕੇ ਦੇ ਨਾਲ ਇਹ ਧੱਕਾਸ਼ਾਹੀ ਕਰਦੇ ਪਏ ਹੈ।
ਜੀ
ਹਰ ਕਦੀ ਘਰ 'ਚ ਪਾਣੀ ਬੰਦ ਕਰ ਦਿੱਤਾ ਜਾਂਦਾ, ਕਦੀ ਇਨਵਰਟਰ ਬੰਦ ਕਰ ਦਿੱਤੇ ਜਾਂਦੇ ਨੇ, ਕਦੀ ਕਦੀ ਤਾਂ ਤਾਲਾ ਲਗਾ ਕੇ ਚਲੇ ਜਾਂਦੇ ਨੇ, ਇਹ ਤਾਲੇ ਦੀ ਚਾਬੀ ਵੀ ਨਹੀਂ ਦਿੰਦੇ।
ਜੀ ਜੀ ਤੁਸੀਂ ਇਕੱਲੇ ਰਹਿੰਦੇ ਹੋ, ਫੈਮਿਲੀ ਹੈ ਜੀ ਨਾਲ?
ਮੇਰੀ ਫੈਮਿਲੀ ਹੈ ਜੀ ਨਾਲ, ਮੇਰੇ ਦੋ ਬੱਚੇ ਨੇ ਅਤੇ ਇੱਕ ਮੇਰੀ ਵਾਈਫ ਹੈ।
ਜੀ ਜੀ
ਅਸੀਂ ਚਾਰੋਂ ਨੀਚੇ ਗਰਾਊਂਡ ਫਲੋਰ 'ਤੇ ਰਹਿ ਰਹੇ ਹਾਂ।
ਜੀ ਹੁਣ ਕੀ ਲਾਸਟ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ, ਕੀ ਤੁਹਾਡੀ ਮੰਗ ਹੈ?
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਸਾਰਿਆਂ ਦਾ ਸਾਥ ਚਾਹੀਦਾ। ਮੈਂ ਆਪਣੀ ਮਾਰਕੀਟ ਦੇ ਵਿੱਚ ਬੜੇ ਹੱਕ ਦੇ ਨਾਲ ਮਾਲ ਵੇਚ ਸਕਾਂ। ਮਾਲ ਬਣਾ ਰਿਹਾ, ਸਾਰਿਆਂ ਨੂੰ ਪਤਾ ਜੀ, ਮਾਲ ਬਣਾ ਵੀ ਰਿਹਾ ਅਤੇ ਮਾਲ ਅੱਗੇ ਵੀ ਪਹਿਲਾਂ ਵੀ ਬਾਜ਼ਾਰ 'ਚ ਦੇਈਦਾ ਸੀ, ਆਪਣੀ ਦੁਕਾਨ 'ਤੇ ਵੀ ਦਿੰਦੇ ਸੀਗੇ।
ਜੀ ਜੀ
ਹੁਣ ਇਹ ਤਾਂ ਦੁਕਾਨ 'ਤੇ ਬੈਠੇ ਆਪਣਾ ਕੰਮ ਕਰ ਰਹੇ ਆ, ਸਾਰਾ ਮਾਲ ਵੇਚ ਰਹੇ ਆ, ਬਟ ਮੈਨੂੰ ਦੱਸੋ ਮੈਂ ਕੀ ਕਰਾਂਗਾ? ਜੇ ਮੇਰਾ ਮਾਲ ਨਹੀਂ ਵਿਕੇਗਾ ਤਾਂ ਫਿਰ ਮੈਂ ਚੋਰੀਆਂ ਥੋੜ੍ਹੀ ਨਾ ਕਰਨੀਆਂ, ਹੁਣ ਮੈਂ ਲੁੱਟਾਂ ਖੋਹਾਂ ਥੋੜ੍ਹੀ ਨਾ ਕਰਾਂਗਾ।
ਜੀ
ਇਹ ਤਾਂ ਸਰਕਾਰ ਨੂੰ ਚਾਹੀਦਾ। ਮੈਂ ਤਾਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਮੇਰੀ ਮਦਦ ਕਰਨ, ਬਾਜ਼ਾਰ ਦੇ ਵਿੱਚ ਮੇਰਾ ਮੈਸੇਜ ਦੇਣ ਸਾਰਿਆਂ ਨੂੰ, ਔਰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇ ਰਿਹਾ ਕਿ ਮੈਂ ਆਪਣਾ ਮਾਲ ਵੇਚਣਾ, ਮੈਂ ਹੱਕ ਦੀ ਕਮਾਈ ਕਰਨਾ ਚਾਹੁੰਦਾ ਅਤੇ ਆਪਣੇ ਪਰਿਵਾਰ ਨੂੰ ਪਾਲਣਾ ਚਾਹੁੰਦਾ।
ਜੀ।